ਕਰਦੇ ਨੇ ਆਪਾਂ ਬਾਸਮਤੀ ਦੀ।
ਬਾਸਮਤੀ ਜੀਰੀ ਦੀ।
ਬਾਸਮਤੀ ਦੀ।
ਇਹ ਯਾਰ ਬਹੁਤ ਲੋਕਾਂ ਨੇ ਨਾ ਹਜੇ ਰੱਖ ਹੀ ਰੱਖੀ ਆ, ਲੋਕ ਝਾਕ ਜਿਹੀ ਚ ਪਤਾ ਨੀ ਕਿਹੜੀ ਚ ਬੈਠੇ ਨੇ।
ਬਾਸਮਤੀ ਨੇ ਯਾਰ ਜੱਸੇ ਐਤਕੀਂ ਨਾ ਲਾਸ ਪਾਤਾ ਕਿਸਾਨਾਂ ਨੂੰ।
ਕਿਸਾਨ ਬਾਈ ਬਹੁਤ ਔਖੇ ਹੋ ਰਹੇ ਸੀ।
ਔਖੇ ਹੋਏ ਪਏ ਨੇ।
ਅੱਕ ਜੇ ਗਏ, ਅੱਕ ਜੇ, ਹਨਾ?
ਅੱਕ ਯਾਰ, ਇਸ ਵਾਰ ਲਾਸ ਹੀ ਜ਼ਿਆਦਾ ਪੈ ਗਿਆ, ਅੱਕਣਾ ਤਾਂ ਹੈਗਾ ਹੀ ਹੈ। ਇਸ ਵਾਰ ਇੱਕ
ਇਸ ਵਾਰ ਮੈਂ ਝਾੜ ਦਾ ਲਾਸ ਪਿਆ ਜਾਂ ਰੇਟ ਦਾ ਪਿਆ?
ਦੋਨੇ ਲਾਸ ਪੈ ਗਏ।
ਦੋਨੇ ਲਾਸ ਹੋ ਗਏ।
ਇੱਕ ਲਾਸ ਤਾਂ ਕਿਤੇ ਨਾ ਕਿਤੇ ਹਜੇ ਕਿਸਾਨ ਝੱਲ ਜਾਂਦਾ।
ਝੱਲ ਜਾਂਦਾ।
ਦੋਨੇ ਲਾਸ ਝੱਲਣੇ ਬਹੁਤ ਔਖੇ ਨੇ। ਇੱਕ ਤਾਂ ਮੌਸਮ ਨੇ ਸਾਥ ਨਹੀਂ ਦਿੱਤਾ। ਮੌਸਮ ਨਾ ਸਾਥ ਦੇਣ ਕਰਕੇ ਪਤਾ ਨਹੀਂ ਬਾਰਿਸ਼ਾਂ ਘੱਟ ਹੋਈਆਂ, ਗਰਮੀ ਜ਼ਿਆਦਾ ਪਈ।
ਹੀਟ ਜ਼ਿਆਦਾ।
ਤਾਂ ਹੀਟ, ਹਾਂ, ਹੀਟ ਜ਼ਿਆਦਾ ਹੋਈ ਤਾਂ ਬਾਸਮਤੀ ਦੇ ਝਾੜ ਘਟ ਗਏ। ਝਾੜ ਵੀ ਲਗਭਗ 15 ਤੋਂ 20 ਮਣ ਕਿੱਲੇ ਦੇ ਝਾੜ ਘਟ ਗਏ।
ਹੈਗਾ ਫਰਕ ਬਈ।
15 ਤੋਂ 20 ਮਣ ਝਾੜ ਬਹੁਤ ਹੋ ਜਾਂਦਾ। ਤੇ ਇੱਕ ਲਗਭਗ 1000 ਤੋਂ ਲੈ ਕੇ 1500 ਰੁਪਏ ਪ੍ਰਤੀ ਕੁਇੰਟਲ ਬਾਸਮਤੀ ਦਾ ਰੇਟ ਘਟ ਗਿਆ।
ਪਿਛਲੇ ਸਾਲ ਨਾਲੋਂ।
ਹਾਂ, ਪਿਛਲੇ ਸਾਲ ਨਾਲ ਹੀ ਕੰਪੈਰੀਜ਼ਨ ਕਰਾਂਗੇ ਕਿਉਂ?
ਆਪਾਂ। ਪਿਛਲੇ ਸਾਲ।
ਕਾਰਨ ਕੀ ਹੁੰਦਾ, ਜਿਹੜੇ ਠੇਕੇ ਹੁੰਦੇ ਨੇ ਉਹ ਪਿਛਲੇ ਸਾਲ ਦੀ ਫਸਲ ਦੇ ਹਿਸਾਬ ਨਾਲ ਹੀ ਵਧਦੇ ਨੇ। ਫਿਰ ਆਪਾਂ ਪਿਛਲੇ ਸਾਲ ਦੇ ਨਾਲ ਹੀ ਕੰਪੈਰੀਜ਼ਨ ਕਰਾਂਗੇ ਨਾ। ਲਗਭਗ ਤੂੰ ਲਾ ਲਾ ਯਾਰ, ਬਾਸਮਤੀ ਦਾ ਰੇਟ ਇਸ ਵਾਰ 3000 ਐਵਰੇਜ ਚੱਲ ਰਿਹਾ।
ਠੀਕ ਆ।
ਹਨਾ, ਪਿਛਲੇ ਸਾਲ ਜਿਹੜਾ 3000 ਤੋਂ ਇਸ ਵਾਰ ਲਾ ਲਾ ਤੂੰ ਲਗਭਗ ਕਿਸੇ ਵੈਰਾਈਟੀ ਦਾ 3400 ਤੱਕ ਹੈ। ਪਿਛਲੇ ਸਾਲ ਇਹ ਰੇਟ 4000 ਤੋਂ ਲੈ ਕੇ 5000 ਤੱਕ ਵੀ ਹੋ ਗਿਆ ਸੀਗਾ।
ਫਿਰ ਤਾਂ 2000 ਦਾ ਅੰਤਰ ਆ ਗਿਆ।
4000, 4500 ਤਾਂ ਲਗਭਗ ਰਿਹਾ ਹੀ ਸੀਗਾ। ਵਿੱਚੋਂ ਕੁਛ ਟਾਈਮ ਮੰਨ ਕੇ ਚੱਲ 10-15 ਦਿਨ ਤਾਂ 5000 ਵੀ ਹੋ ਗਿਆ ਸੀਗਾ।
ਠੀਕ ਆ।
ਚਲੋ ਐਵਰੇਜ ਬਾਸਮਤੀ ਦਾ ਝਾੜ 25 ਕੁਇੰਟਲ ਤਾਂ ਨਿਕਲਦਾ ਹੀ ਹੈ। ਚਲੋ ਵੱਧ ਵੀ ਨਿਕਲ ਜਾਂਦਾ ਹੈ, ਕਿਸ ਟਾਈਮ ਘੱਟ ਨਿਕਲਦਾ। ਐਵਰੇਜ 1000 ਰੁਪਏ ਕੁਇੰਟਲ ਦਾ ਘਟ ਗਿਆ ਤਾਂ ਸਿੱਧਾ ਸਿੱਧਾ 25,000 ਪਰ ਏਕੜ ਦਾ ਘਟ ਗਿਆ।
25,000 ਬਹੁਤ ਹੋ ਜਾਂਦਾ।
25,000 ਬਹੁਤ ਹੋ ਜਾਂਦਾ।
25,000 ਘਟ ਗਿਆ, 25,000 ਖਰਚਾ ਵੱਧ ਪੈ ਗਿਆ ਹੋਊ ਐਤਕੀਂ।
ਖਰਚਾ ਤਾਂ ਦੇਖੋ ਪੈਣਾ ਹੀ ਪੈਣਾ ਸੀਗਾ।
50,000 ਦਾ ਫਰਕ ਪੈ।
ਖਰਚਾ ਤਾਂ ਦੇਖੋ ਹਰ ਸਾਲ ਮਹਿੰਗਾਈ ਵੱਧਦੀ ਹੈ, ਖਰਚੇ ਤਾਂ ਵੱਧਦੇ ਹੀ ਵੱਧਦੇ ਨੇ।
ਵੱਧਦੇ ਵੱਧਦੇ ਬਾਈ।
ਤੇ 15 ਤੋਂ 20 ਮਣ ਘਟ ਗਿਆ ਝਾੜ
ਇਸ ਵਾਰ।
ਹਾਂ, ਮੰਨ ਕੇ ਚੱਲ ਤੂੰ 15 ਮਣ ਹੀ ਲਾ ਲਾ, 6 ਕੁਇੰਟਲ ਲਗਭਗ ਐਵਰੇਜ ਆ ਲਾ ਲਾ 20,000 ਦਾ ਇਹ ਫਰਕ ਪੈ ਗਿਆ।
6 ਕੁਇੰਟਲ ਹੋ ਗਿਆ। 50,000 ਪੈ ਗਿਆ ਬਾਈ ਫਿਰ ਤਾਂ।
ਹਾਂ, 25 ਤੇ ਤੂੰ 20, 45, 45 ਤੋਂ 40 ਤੋਂ 50,000 ਦਾ ਪੈ ਗਿਆ ਲਾਸ।
25, 25 ਆਪਾਂ ਲਾਈਏ ਮੋਟਾ ਸਾ 50,000।
ਦੂਸਰੀ ਤੂੰ ਗੱਲ ਕਰਦਾ ਸੀਗਾ ਵੀ ਬਾਸਮਤੀਆਂ ਆਪਾਂ ਸਟੋਰ ਕਰ ਰੱਖੀਆਂ ਨੇ।
ਹਾਂ, ਇਹ ਬਹੁਤ ਬਹੁਤ ਸਟੋਰ ਕਰ ਰੱਖੀਆਂ ਬਾਈ।
ਸਟੋਰ ਕਰਨ ਦਾ ਜੱਸਿਆ ਕਾਰਨ ਕੀ ਹੈ, ਜਦੋਂ ਮਹਿੰਗਾਈ ਹੋ ਗਈ, ਮਤਲਬ ਵੀ 50,000 ਦਾ ਲਾਸ ਪਿਆ ਹੈ ਨਾ, ਕਿਤੇ ਨਾ ਕਿਤੇ ਲੱਗਦਾ ਹੈ ਵੀ ਯਾਰ ਆਪਾਂ ਸਟੋਰ ਕਰਕੇ ਰੱਖ ਲਈਏ, ਸ਼ਾਇਦ ਆਪਾਂ 20 ਦਿਨ ਕੋਈ ਸਟੋਰ ਕਰਾਂਗੇ ਨਾ ਤਾਂ ਰੇਟ ਬਣ ਜਾਊਗਾ, ਕਿਤੇ ਨਾ ਕਿਤੇ ਆਪਣਾ ਲਾਸ ਕਵਰ ਹੋ ਜਾਊਗਾ।
ਕਵਰ ਹੁੰਦਾ ਹੀ ਆ ਬਾਈ, ਲਾਲਚ ਹੁੰਦਾ ਹੀ ਆ ਨਾ ਹਰ ਇੱਕ ਨੂੰ।
ਪਰ ਜੱਸੇ ਜਦੋਂ ਆਪਾਂ ਬਾਸਮਤੀ ਦੀ ਕਟਾਈ ਕੀਤੀ ਸੀ ਨਾ, ਉਸ ਟਾਈਮ ਵੀ ਜਦੋਂ ਸੇਲ ਕਰਦੇ ਸੀ, ਉਹੀ ਰੇਟ ਉਸ ਟਾਈਮ ਸੀਗਾ ਤੇ ਉਹੀ ਰੇਟ ਹੁਣ ਹੈ। ਹੁਣ ਐ ਲਾ ਲਾ ਵੀ 50-100 ਘੱਟ ਹੈ।
ਉਹ ਸਾਂਭ ਸੰਭਾਲ ਦਾ ਕੋਈ ਆਪਾਂ ਨੂੰ ਫਾਇਦਾ
ਤੇ ਹੁਣ ਪਹਿਲਾਂ ਲਾਸ ਤਾਂ ਪਏ ਪਏ ਸੀਗੇ, ਇੱਕ ਤੀਸਰਾ ਲਾਸ ਰੱਖਣ ਦੇ ਵਿੱਚ ਉਹ ਪੈ ਗਿਆ, ਇੱਕ ਤਾਂ weight loss ਹੋ ਗਿਆ।
ਹੂੰ ਹੂੰ weight ਦਾ ਫਰਕ ਤਾਂ
ਹਾਂ, weight ਦਾ ਫਰਕ ਪੈਂਦਾ ਹੀ ਪੈਂਦਾ। ਮੰਨ ਕੇ ਚੱਲ ਯਾਰ, ਕਿੱਲੇ ਮੰਗਰ ਤੂੰ 2 ਕੁਇੰਟਲ ਦਾ ਤਾਂ ਘੱਟ ਤੋਂ ਘੱਟ ਫਰਕ ਪੈ ਗਿਆ।
ਮਾਮੂਲੀ ਗੱਲ।
ਮਾਮੂਲੀ ਗੱਲ। ਜਦੋਂ ਆਪਾਂ ਨੂੰ ਟਰਾਲੀ ਦਾ ਪਤਾ ਲੱਗਦਾ ਨਾ, ਟਰਾਲੀ ਦੀ ਜਿੰਨੀ ਯਾਰ weight, ਜੇ ਉਦੋਂ ਮੰਨ ਕੇ ਚੱਲ ਮੈਂ ਆਪਣੀ ਟਰਾਲੀ ਦੇ ਵਿੱਚ ਨਾ 65 ਕੁਇੰਟਲ ਲਗਭਗ ਝੋਨਾ ਆਉਂਦਾ ਸੀ ਬਾਸਮਤੀ, ਤਾਂ ਹੁਣ ਉਹ 62, ਬਸ 62 ਕੁ 63 ਮਸਾਂ ਬੜੀ ਮੁਸ਼ਕਲ ਨਾਲ, ਹਨਾ, ਕਦੇ ਕਦੇ ਤਾਂ 61 ਕੁਇੰਟਲ ਹੀ ਰਹਿ ਜਾਂਦਾ। ਇੱਕ ਉਹ ਲਾਸ ਪੈ ਗਿਆ। ਜਦੋਂ ਆਪਾਂ ਸਟੋਰ ਕਰਦੇ ਆਂ, ਆਪਣੇ ਤੋਂ ਯਾਰ ਉਨੀ ਸਾਂਭ ਸੰਭਾਲ ਨਹੀਂ ਹੁੰਦੀ, ਕਿ ਉਦੋਂ ਝੋਨੇ 'ਚ ਹੁੰਦਾ ਮੋਇਸਚਰ।
ਮੋਇਸਚਰ ਜ਼ਿਆਦਾ।
ਮੋਇਸਚਰ ਝੋਨੇ 'ਚ ਹੋਣ ਕਰਕੇ ਝੋਨਾ ਰੱਖਿਆ ਹੀਟ ਹੋ ਜਾਂਦਾ, ਤਾਂ ਉਹਦੀ ਕੁਆਲਿਟੀ ਖਰਾਬ ਹੋ ਜਾਂਦੀ ਹੈ। ਜਦੋਂ ਕੁਆਲਿਟੀ ਖਰਾਬ ਹੋ ਜੇ ਤਾਂ ਫਿਰ ਤਾਂ ਯਾਰ ਮੰਡੀ ਦੇ ਵਿੱਚ ਇਹ ਨਹੀਂ ਪਤਾ ਵੀ ਆਪਾਂ ਨੂੰ 500-600 ਤੋਂ 1000 ਤੱਕ ਦਾ ਵੱਟ ਲੱਗ ਜਾਂਦਾ।
ਲੱਗ ਜਾਂਦਾ ਬਾਈ।
ਤਾਂ ਬਹੁਤ ਜ਼ਿਆਦਾ ਲਾਸ ਪੈ ਜਾਂਦਾ।
ਬਈ ਇੱਕ ਕਾਰਨ ਹੋਰ ਆ ਨਾ, ਮੰਨ ਲਓ ਆਪਾਂ ਕੋਈ ਵੀ ਚੀਜ਼ ਦੇਖਦੇ ਹਾਂ, ਪਿਛਲੇ ਸਾਲ ਦੇ ਨਾਲੋਂ ਆਪਾਂ ਅਗਲੇ ਸਾਲ ਹਰੇਕ ਚੀਜ਼ ਦੀ ਮਹਿੰਗਾਈ ਹੁੰਦੀ ਆ।
ਮਹਿੰਗਾਈ
ਵੀ ਫਿਰ ਕੀ ਕਾਰਨ ਹੋ ਗਿਆ, ਹਨਾ?
ਮੈਂ ਕਿਹਾ ਤੂੰ ਯਾਰ 3000 ਦਾ ਰੇਟ, 3000 ਦਾ ਰੇਟ ਤਾਂ ਲਾ ਲਾ ਅੱਜ ਤੋਂ ਯਾਰ 15 ਸਾਲ ਪਹਿਲਾਂ ਸੀਗਾ।
ਚਲੋ, ਚਲੋ, ਆਪਾਂ ਝਾੜ ਦੀ ਗੱਲ ਕਰੀ ਆ।
ਕੋਈ 4000 ਦਾ ਜਿਹੜਾ 4045 ਦਾ ਰੇਟ, 100 ਦਾ ਰੇਟ ਕੋਈ ਬਾਹਲਾ ਜ਼ਿਆਦਾ ਰੇਟ ਨਹੀਂ ਸੀਗਾ, ਆਪਾਂ ਕਹਿ ਸਕਦੇ ਹਾਂ। ਪਰ ਠੀਕ ਹੈ ਵੀ ਚਲੋ ਖੇਤੀ ਦੇ ਖਰਚਿਆਂ ਦੇ ਹਿਸਾਬ ਨਾਲ ਵੀ ਆਪਾਂ ਕਹਿੰਦੇ ਹਾਂ ਵੀ ਠੀਕ ਸੀਗਾ। ਆਪਾਂ ਇਹ ਵੀ ਨਹੀਂ ਕਹਿੰਦੇ ਯਾਰ 6-7 ਹਜ਼ਾਰ ਹੋ ਜੇ ਵੀ ਉਹ ਚਲੋ ਕਿਸੇ ਨੇ ਚੌਲ ਲੈ ਕੇ ਖਾਣਾ ਵੀ ਹੈ, ਹਨਾ?
ਖਾਣਾ ਵੀ ਆ ਬਾਈ।
ਖਾਣਾ ਵੀ ਹੈ। ਵੀ 4500 ਦਾ ਐਵਰੇਜ ਠੀਕ ਰੇਟ ਸੀਗਾ, ਪਰ ਜਿਹੜਾ ਇਸ ਵਾਰ ਦਾ ਰੇਟ ਆ ਬਹੁਤ ਜ਼ਿਆਦਾ ਘਟ ਗਿਆ।
ਕਾਰਨ ਨਹੀਂ ਪਤਾ ਲੱਗਿਆ ਫਿਰ ਤੁਸੀਂ ਤਾਂ
ਕਾਰਨ ਯਾਰ, ਕਾਰਨ ਜੱਸੇ ਕਾਰਨ ਪਤਾ ਇਸ ਵਾਰ ਇੱਕ ਤਾਂ ਯਾਰ ਨਾ ਕਈ ਕੰਟਰੀਆਂ ਦੇ ਵਿੱਚ ਨਾ ਵਾਰ ਚੱਲੀ ਜਾਂਦੀ ਹੈ। ਜਿਹੜਾ ਬਾਸਮਤੀ ਹੈ, ਇਹ ਐਕਸਪੋਰਟ ਤੇ, ਇਹਦਾ ਰੇਟ ਐਕਸਪੋਰਟ ਤੇ ਡਿਪੈਂਡ ਹੈ। ਕੋਈ ਆਪਣੇ ਦੇਸ਼ 'ਚ ਦੇ ਵਿੱਚ ਇੰਨੀ ਜ਼ਿਆਦਾ ਖਪਤ ਨਹੀਂ ਹੈਗੀ, ਜਿੰਨੀ ਆਪਾਂ ਕਹਿ ਦਈਏ ਅਰਬ ਕੰਟਰੀਆਂ ਵਿੱਚ ਜ਼ਿਆਦੀ ਹੈ। ਇਹ ਚੌਲ ਹੁੰਦਾ ਐਕਸਪੋਰਟ। ਕਈ ਦੇਸ਼ਾਂ ਵਿੱਚ ਵਾਰ ਚੱਲੀ ਜਾਂਦੀ ਹੈ, ਇਹ ਜਾਂਦਾ ਸ਼ਿਪ ਦੇ ਥਰੂ ਹੈ।
ਠੀਕ ਹੈ।
ਕਈ ਆਪਣੇ ਸਮੁੰਦਰੀ ਰਸਤਿਆਂ ਦੇ ਵਿੱਚ ਨਾ ਸ਼ਿਪ ਦੇ ਉੱਪਰ ਅਟੈਕ ਹੋ ਰਹੇ ਨੇ। ਸ਼ਿਪ ਦੇ ਵਿੱਚ ਅਟੈਕ ਹੋਣ ਕਰਕੇ ਜਿਹੜੇ ਸ਼ਿਪ ਹੁੰਦੇ ਨੇ, ਉਹਨਾਂ ਦਾ ਸਾਰਾ ਇੰਸ਼ੋਰੈਂਸ ਹੋਇਆ ਹੁੰਦਾ। ਇੰਸ਼ੋਰੈਂਸ ਕੰਪਨੀਆਂ ਨੇ ਆਪਣੇ ਰੇਟ ਵਧਾ ਤੇ।
ਠੀਕ ਹੈ।
ਜਦੋਂ ਇੰਸ਼ੋਰੈਂਸ ਕੰਪਨੀਆਂ ਨੇ ਰੇਟ ਵਧਾ ਤੇ ਤਾਂ ਨਾਰਮਲ ਜਿਹੀ ਗੱਲ ਹੈ ਤੇ ਸ਼ਿਪਰ ਨੇ ਆਪਣਾ ਰੈਂਟ ਜ਼ਿਆਦਾ ਵਧਾ ਤਾ, ਜਿਹੜਾ ਆਪਣਾ ਕਿਰਾਇਆ ਸੀ ਉਹ ਵਧਾ ਤਾ। ਉਹ ਫਿਰ ਮਾਰ ਕਿਹਦੇ ਤੇ ਪੈਣੀ ਆ? ਆ ਕੇ ਤਾਂ ਆਪਣੇ ਬਾਸਮਤੀ ਤੇ ਪੈਣੀ ਆ ਨਾ।
ਬਾਸਮਤੀ ਤੇ।
ਉਹ ਬਾਸਮਤੀ ਤੇ ਪੈਣੀ ਆ, ਫਿਰ ਉਹਦਾ ਖਰਚਾ ਉਹਨਾਂ ਦਾ ਆਪਣਾ ਲੈਣਾ ਹੀ ਲੈਣਾ।
ਉਹਨਾਂ ਨੇ ਖਰਚਾ ਤਾਂ ਕੱਢਣਾ ਹੀ ਆ।
ਜੇ ਉਹ ਰਸਤਾ ਕੋਈ ਹੋਰ ਬਦਲ ਕੇ ਜਾ ਰਹੇ ਨੇ, ਉਹ ਰਸਤੇ ਜ਼ਿਆਦਾ ਲੰਬੇ ਪੈ ਰਹੇ ਨੇ। ਅੱਛਾ। ਉਹਦੇ ਵੀ ਖਰਚੇ ਜ਼ਿਆਦਾ ਪੈ ਰਹੇ ਨੇ। ਉਹ ਖਰਚੇ ਜ਼ਿਆਦਾ ਪੈਣ ਕਰਕੇ ਤਾਂ ਬਾਸਮਤੀ ਦਾ ਰੇਟ ਇਸ ਵਾਰ ਡਾਊਨ ਹੈ, ਜਿੱਥੋਂ ਤੱਕ ਕਿ ਓਵਰਆਲ ਸੁਣਨ ਚ ਆ ਰਿਹਾ ਗੱਲ, ਹੈ ਨਾ।
ਤੇ ਤਾਂ ਕਰਕੇ ਇਸ ਵਾਰ ਵਪਾਰੀ ਘੱਟ ਆ।
ਤਾਂ ਵਪਾਰੀ ਤਾਂ ਇਸ ਕਰਕੇ ਘੱਟ ਆ ਨਾ। ਵਪਾਰੀ ਕੁਛ ਪਿਛਲੇ ਸਾਲ ਕੀ ਹੋਇਆ, ਸਟਾਰਟਿੰਗ ਤੇ ਰੇਟ ਹੋ ਗਿਆ ਬਾਸਮਤੀ ਦਾ 5000। ਕਈ ਵਪਾਰੀਆਂ ਨੇ ਬਾਸਮਤੀ ਕਰ ਲਈ ਸਟੋਰ, ਸਟੋਰ ਕਰਕੇ ਪਿੱਛੋਂ ਰੇਟ ਹੋ ਗਿਆ ਡਾਊਨ, ਤਾਂ ਕਈ ਵਪਾਰੀਆਂ ਨੂੰ ਵੀ ਕਿਤੇ ਨਾ ਕਿਤੇ ਲਾਸ ਪੈ ਗਿਆ। ਉਹ ਆਪਣਾ ਲਾਸ ਵੀ ਇਸ ਵਾਰ ਕਵਰ ਕਰ ਰਹੇ ਨੇ।
ਉਹਨਾਂ ਨੇ ਵੀ ਕਲੀਅਰ ਕਰਨਾ।
ਹਾਂ, ਕਰਨਾ ਹੀ, ਉਹ ਆਪਣਾ ਲਾਸ ਕਵਰ ਕਰ ਰਹੇ ਨੇ, ਇਹ ਕਾਰਨ ਹੈ। ਪਰ ਰੱਖਣ ਦੇ ਵਿੱਚ ਨਾ, ਜਿੱਥੇ ਤੱਕ ਕਿ ਮੇਰਾ ਐਕਸਪੀਰੀਅੰਸ ਹੈ, ਲਾਸ 'ਚ ਹੀ ਜਾਂਦੇ ਆਪਾਂ।
ਜੇ ਆਪਾਂ ਕਹਿ ਦਈਏ 200 ਰੇਟ ਵੱਧ ਜੂ, 200 ਤਾਂ ਯਾਰ ਮੈਂ ਕਹਿੰਦਾ ਪਰ ਮੰਥ ਨਾ ਝੋਨਾ ਵੈਸੇ ਹੀ ਘਟ ਜਾਂਦਾ। ਕੁਛ weight loss ਹੋ ਗਿਆ, ਕੁਛ ਯਾਰ ਤੂੰ ਅੱਜ ਆਪਣੇ ਕੋਲੇ ਪੇਮੈਂਟ ਆ ਜਾਣੀ ਹੈ ਨਾ, ਉਹਦੇ ਨਾਲ ਆਪਾਂ ਕੋਈ ਹੋਰ ਸਰਕਲ ਘੁਮਾਵਾਂਗੇ। ਘੱਟ ਤੋਂ ਘੱਟ ਯਾਰ 600-700 ਰੁਪਇਆ ਜਾ ਕੇ ਕੋਈ ਮਹੀਨੇ ਡੇਢ ਮਹੀਨੇ ਬਾਅਦ ਵੱਧਦਾ, ਤਾਂ ਫਿਰ ਆਪਾਂ ਨੂੰ ਸਟੋਰ ਕਰਨ ਦਾ ਫਾਇਦਾ, ਨਹੀਂ ਆਪਾਂ ਨੂੰ ਸਟੋਰ ਕਰਨ ਦਾ ਫਾਇਦਾ ਨਹੀਂ ਹੈਗਾ।
ਫਾਇਦਾ ਨਹੀਂ। ਤੇ ਪਰ ਬਾਈ ਜ਼ਿਆਦਾਤਰ ਮੰਨ ਲਾ 80% ਲੋਕਾਂ ਦੇ ਸਟੋਰ ਹੀ ਆ, ਸਟੋਰ ਕਰਿਆ ਹੋਇਆ ਝੋਨਾ ਸਾਰਾ।
ਨਹੀਂ ਕੋਈ ਫਾਇਦਾ। ਸਟੋਰ ਕਰੇ ਫਿਰ ਕਰੇ ਵੀ ਕੀ ਜ਼ਿਮੀਂਦਾਰ ਯਾਰ।
ਪਰ ਹੁਣ ਮੈਂ ਦੇਖਿਆ ਹਨਾ, ਹੁਣ ਸਾਰੇ ਲੋਕ ਚੱਕਣ ਲੱਗ ਗਏ ਵੀ ਕੋਈ ਫਾਇਦਾ ਨਹੀਂ ਮਿਲਿਆ ਉਹਨਾਂ ਨੂੰ
ਯਾਰ ਲਾਸ ਯਾਰ ਯਾਰ ਇਸ ਤੋਂ 4-5 ਦਿਨ ਪਹਿਲਾਂ ਬਿਲਕੁਲ ਹੀ ਡਾਊਨ ਆ ਗਿਆ ਸੀਗਾ।
ਨਾ।
ਆ ਹੁਣ 2 ਦਿਨ ਦਾ ਫਿਰ ਥੋੜਾ ਬਹੁਤ ਰੇਟ ਦੇ ਵਿੱਚ ਉਛਾਲ ਆਇਆ, ਤਾਂ ਫਿਰ ਸਾਰਿਆਂ ਨੂੰ ਹੋਇਆ ਵੀ ਆਪਾਂ ਸੇਲ ਕੀਤਾ ਜਾਵੇ, ਹਨਾ। ਪਿਛਲੇ ਸਾਲ ਵੀ ਇਹ ਹੋ ਗਿਆ ਸੀਗਾ, ਸਟੋਰ ਕਰਨ ਦੇ ਵਿੱਚ ਲਾਸ ਚ ਗਏ।
ਨਾਲੇ ਆਪਣਾ ਸ਼ਰਮਾ ਬਾਈ 11 21 ਦਾ ਰੇਟ ਤਾਂ 4000 ਆ, ਫਿਰ ਵੀ ਤੁਸੀਂ ਕਹੀ ਜਾਂਦੇ ਰੇਟ ਨਹੀਂ ਹੈਗਾ।
ਜਿਸੇ ਜਿਹੜੀ 11-21 ਦੀ ਨਾ ਬਿਜਾਈ ਬਹੁਤ ਜ਼ਿਆਦਾ ਘਟ ਗਈ। ਪਹਿਲਾਂ ਟਾਈਮਾਂ ਦੇ ਵਿੱਚ ਕੀ ਹੁੰਦਾ ਸੀ, ਜ਼ਿਆਦਾਤਰ ਬਾਸਮਤੀ ਵੈਰਾਈਟੀ ਇੱਕ ਸੀਗੀ 11-21, ਉਹ ਬਹੁਤ ਲੱਗਦੀ ਹੁੰਦੀ ਸੀ।
11 21, ਹਾਂ ਬਾਈ।
ਉਦੋਂ ਝਾੜ ਵੀ ਐਵਰੇਜ ਯਾਰ ਇਹ ਮੰਨ ਕੇ ਚੱਲੋ 25-26 ਕੁਇੰਟਲ, 24 ਤੋਂ ਲੈ ਕੇ 26 ਕੁਇੰਟਲ ਦਾ ਝਾੜ ਨਿਕਲ ਜਾਂਦਾ ਸੀਗਾ।
ਹੂੰ
ਹੁਣ ਇਹਦਾ ਇੱਕ ਦਾ ਝਾੜ ਇਹਦਾ 18-20 ਕੁਇੰਟਲ ਤੇ ਰਹਿ ਗਿਆ।
ਅੱਛਾ,
ਇੱਕ ਇਹਦੇ ਵਿੱਚ ਨਾ ਡਿੱਗਣ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ 11-21 ਦੇ ਵਿੱਚ।
11 21 ਚ ਤਾਂ ਕਰਕੇ ਲੋਕਾਂ ਨੇ ਘਟਾ ਤੇ।
ਜਦੋਂ ਉਹਦੀ ਬਿਜਾਈ ਬਹੁਤ ਘਟ ਗਈ, ਉਹ ਹਾਈ ਬਹੁਤ ਉਹਦੀ ਘੱਟ, ਤਾਂ ਉਹਦਾ ਰੇਟ ਆਪਾਂ ਕੀ ਕਰਾਂਗੇ ਜਦੋਂ ਵਿਕਦੀ ਮਤਲਬ 2% ਹੈ, 2% ਉਹਦੀ ਬਿਜਾਈ ਹੈ।
ਹੂੰ ਹੂੰ ਠੀਕ ਹੈ ਬਈ, ਐਤਕੀ ਬਿਲਕੁਲ ਹੀ ਘੱਟ ਹੈ, ਐਤਕੀ 2% ਹੀ ਰਹਿ ਗਈ।
ਹਾਂ ਹੈ ਇਸਕੀ ਬਿਲਕੁਲ ਹੀ ਘੱਟ ਹੈ। ਉਹਦੀ ਜਗ੍ਹਾ ਤੇ ਹੋਰ ਕਈ ਵੈਰਾਈਟੀਆਂ ਆ ਗਈਆਂ। ਹੁਣ ਲਾ ਲਾ ਵੀ 1401 ਬਹੁਤ ਟੌਪ ਦੀ ਵੈਰਾਈਟੀ ਹੈ, 1121 ਦੇ ਬਰਾਬਰ ਦੀ ਵੈਰਾਈਟੀ ਹੈ।
ਹੂੰ ਹੂੰ
1401 ਉਹੀ 3300 ਤੇ ਫਿਰਦਾ, 1121 4000 ਨੂੰ ਲਈ ਜਾਂਦੇ ਨੇ।
4000 ਨੂੰ।
ਉਹ 1121 4000 ਨੂੰ ਵੀ ਬਹੁਤ ਟੌਪ ਕੁਆਲਿਟੀ ਲੈਂਦੇ ਨੇ, ਨਹੀਂ ਆਮ ਦੇ ਵਿੱਚ ਤਾਂ ਨੁਕਸ ਹੀ ਕੱਢੀ ਜਾਂਦੇ ਨੇ।
ਠੀਕ ਹੈ।
ਉਹਦਾ ਬਹੁਤ ਟੌਪ ਕੁਆਲਿਟੀ ਹੈ, ਉਹ ਵੀ ਕੁਛ ਮੰਡੀਆਂ ਦੇ ਵਿੱਚ ਹੈ 4000, ਆਮ ਤਾਂ ਲਾ ਲਓ 3600 3700 ਹੀ ਹੈ।
ਨਹੀਂ ਬਈ ਕਾਰਨ ਕੀ ਹੋਇਆ, ਲੋਕ ਘੱਟ ਕਿਉਂ ਲੱਗ ਗਏ ਫਿਰ 11 21 ਨੂੰ ਮੰਨ ਲਾ?
ਚਲੋ ਉਹ ਯਾਰ ਉਹ 'ਚ ਡਿੱਗਣ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਸੀਗੀ, ਉਹਦੇ ਵਿੱਚ ਸੋਧ ਹੋ ਕੇ ਇੱਕ ਪਹਿਲਾਂ, ਹਾਂ ਪਹਿਲਾਂ 1401 ਨਾਲ ਕਿਤੇ ਨਾ ਕਿਤੇ ਰੇਟ ਜੇ ਬਰਾਬਰ ਲਾ ਲਾ ਕਦੇ ਘੱਟ ਹੁੰਦਾ ਸੀ ਨਾ, ਜਾਂ ਬਰਾਬਰ ਲਾ ਲਾ।
ਪਹਿਲਾਂ ਉਹਦਾ ਰੇਟ ਵੀ ਘੱਟ ਸੀਗਾ 1401 ਨਾਲੋਂ, ਤਾਂ ਕਰਕੇ ਲੋਕਾਂ ਦਾ ਇੰਟਰਸਟ ਇਧਰ ਜ਼ਿਆਦਾ ਹੋ ਗਿਆ।
ਹਾਂ 1401 ਬਹੁਤ ਵਧੀਆ ਵੈਰਾਈਟੀ ਹੈ, ਬਿਮਾਰੀ ਬੇਸ਼ੱਕ ਜ਼ਰੂਰ ਆਉਂਦੀ ਹੈ ਪਰ ਇਹਦਾ ਰੇਟ ਬਹੁਤ ਰਹਿੰਦਾ ਸੀਗਾ। ਇਸ ਵਾਰ 1401 ਦਾ ਰੇਟ ਬਹੁਤ ਘਟ ਗਿਆ। ਇੱਕ 1847 ਲੱਗਣ ਲੱਗ ਗਈ ਹੈ ਨਾ, 1847 1509 ਦੀ ਘੱਟ ਟਾਈਮ ਦੀ ਵਧੀਆ ਵੈਰਾਈਟੀ, ਸ਼ਾਰਟ ਟਾਈਮ ਦੀ ਵੈਰਾਈਟੀ ਆਈ ਸੀ ਨਾ।
ਹੂੰ ਵਧੀਆ ਵੈਰਾਈਟੀ ਹੈ। ਹੂੰ ਹੂੰ
1509 ਚ ਸੋਧ ਕੀਤੀ, 1509 ਨੂੰ ਝੰਡਾ ਰੋਗ ਜ਼ਿਆਦਾ ਹੁੰਦਾ ਸੀਗਾ, ਉਸਦਾ ਰੇਟ ਬਿਲਕੁਲ ਹੀ ਡਾਊਨ ਹੋ ਗਿਆ, 2700-2800 ਤੇ ਰਹਿ ਗਿਆ।
ਠੀਕ ਹੈ, ਇਹ ਕਾਰਨ ਵੀ ਹੋਇਆ ਨਾ।
ਇਸ ਕਰਕੇ ਇਸ ਵਾਰ ਕਿਸਾਨਾਂ ਨੂੰ ਬਹੁਤ ਜ਼ਿਆਦਾ ਲਾਸ ਹੋਇਆ।
ਪਰ ਕਿਸਾਨਾਂ ਨੂੰ ਤਾਂ ਫਿਰ ਯਾਰ ਘਰੇ ਸਟੋਰ ਕਰਨ 'ਚ ਵੀ ਲਾਸ ਹੀ ਹੈ।
ਹਾਂ ਆਪਾਂ ਸਟੋਰ ਕਰ ਜੇ, ਹਾਂ ਉਹ ਯਾਰ ਉਹ ਤਾਂ ਪਹਿਲਾਂ ਝਾੜ ਤੇ ਰੇਟ ਤਾਂ ਜਿਹੜਾ ਪੈ ਗਿਆ ਪੈ ਗਿਆ ਹਨਾ।
ਚਲੋ ਜਿਹੜਾ ਝਾੜ ਵਾਲਾ ਲਾਸ ਪੈ ਗਿਆ, ਰੇਟ ਵਾਲਾ ਪੈ ਗਿਆ, ਤਾਂ ਉਹ ਵੀ ਉਹਨਾਂ ਕੋਲੇ ਪੇਮੈਂਟ ਨਹੀਂ ਟਾਈਮ ਤੇ ਆਈ। ਹੂੰ ਹੂੰ ਹੂੰ
ਹੁਣ ਵੀ ਮੰਨ ਕੇ ਚੱਲੋ ਕਿੱਲੇ ਦਾ 10,000 ਦਾ ਲਾਸ ਤਾਂ ਹੁਣ ਵੀ ਪੈ ਰਿਹਾ ਯਾਰ।
ਹੁਣ ਵੀ ਪੈ ਰਿਹਾ। ਤੇ ਬਾਕੀ ਬਾਈ ਆਪਾਂ ਨੂੰ ਮੋਇਸਚਰ ਉੱਡ ਗਿਆ, ਰੇਟ ਘਟ ਗਿਆ।
ਉਹ 'ਚ ਮੋਇਸਚਰ ਉੱਡ ਗਿਆ, ਰੇਟ ਘਟ ਗਿਆ 100 ਤੇ ਮੋਇਸਚਰ ਘਟ ਗਿਆ, 5-7 ਮਣ ਤਾਂ ਝੋਨਾ weight 'ਚ ਉੱਡ ਗਿਆ ਤੇ ਉਧਰੋਂ ਰੇਟ ਵੀ 100 ਘਟ ਗਿਆ। ਤੇ ਤੀਸਰਾ ਹਰ ਇੱਕ ਜ਼ਿਮੀਂਦਾਰ ਤੋਂ ਉਨੀ ਸੰਭਾਲ ਨਹੀਂ ਹੁੰਦੀ ਹੈ ਨਾ, ਨਹੀਂ ਹੁੰਦੀ ਉਹਦੀ ਇੰਨੇ ਵਾਰੀ ਉਹਦੀਆਂ ਪਲਟੀਆਂ ਆਪਣੇ ਤੋਂ ਨਹੀਂ ਵੱਜਦੀਆਂ, ਉਹ 'ਚ ਮੋਇਸਚਰ ਹੁੰਦਾ, ਝੋਨਾ ਹੀਟ ਹੋ ਜਾਂਦਾ, ਡਿਸਕਲਰ ਹੋ ਜਾਂਦਾ।
ਨਹੀਂ ਹੁੰਦੀ ਬਾਈ। ਤੇ ਬਾਈ ਫਿਰ ਇਹ ਵੀ ਕਿੱਥੇ ਤਾਂ ਆਪਣੇ ਕੋਲੇ ਮਹੀਨਾ ਪਹਿਲਾਂ ਪੇਮੈਂਟ ਆ ਜਾਣੀ ਸੀ, ਕਿੱਥੇ ਆਪਾਂ ਉਹ ਵੀ ਲੇਟ ਹੋ ਗਏ।
ਹਾਂ ਯਾਰ ਇੱਕ ਮਹੀਨੇ ਦੀ ਤੂੰ ਲੱਖਾਂ ਰੁਪਏ ਦੀ ਵਿਆਜ ਲਾ ਲਾ, ਵਿਆਜ ਲਾ ਲਾ ਹਨਾ, ਉੱਥੇ ਵੀ ਲੇਟ ਹੈ।
ਵਿਆਜ ਲਾ ਲਾ ਹਨਾ, ਆਪਾਂ ਉੱਥੇ ਵੀ ਲੇਟ ਆ। ਹੂੰ
ਉਹ ਲੱਖਾਂ ਰੁਪਏ ਦੀ ਵਿਆਜ ਲਾ ਲਾ ਜਾਂ ਆਪਣੇ ਕੋਲੇ ਪੇਮੈਂਟ ਆ ਜਾਣੀ ਸੀ, ਤਾਂ ਆਪਾਂ ਉਹਦੇ ਨਾਲ ਕੋਈ ਹੋਰ ਸਰਕਲ ਘੁਮਾਉਣਾ, ਸਰਕਲ ਚੱਲਦਾ ਸੀ ਨਾ।
ਜ਼ਰੂਰੀ ਆ ਬਾਈ, ਉਹ ਵੀ ਜ਼ਰੂਰੀ।
ਜਦੋਂ ਮਾਰਕੀਟ 'ਚੋਂ ਪੈਸਾ ਨਹੀਂ ਆਇਆ, ਸਰਕਲ ਰੁਕ ਗਿਆ। ਕਿੱਥੇ ਹੁਣ ਮੰਨ ਲਾ ਵੀ ਕਰੋੜਾਂ ਰੁਪਇਆਂ ਦਾ ਝੋਨਾ ਯਾਰ ਘਰਾਂ 'ਚ ਪਿਆ।
ਘਰਾਂ 'ਚ।
ਕਿੱਥੇ ਉਹ ਕਰੋੜਾਂ ਰੁਪਏ ਦਾ ਝੋਨਾ ਮਾਰਕੀਟ 'ਚ ਜਾਣਾ ਸੀਗਾ, ਮਾਰਕੀਟ 'ਚ ਜਾਣਾ ਸੀਗਾ, ਸਰਕਲ ਸਾਰੇ ਚੱਲਣੇ ਸੀ, ਬਾਜ਼ਾਰਾਂ ਤੱਕ ਤਾਂ ਹਰ ਇੱਕ ਚੀਜ਼ ਦਾ ਫਰਕ ਪੈਣਾ ਸੀਗਾ। ਤਾਂ ਬਾਜ਼ਾਰ ਵੀ ਠੰਡੇ ਨੇ।
ਬਾਜ਼ਾਰ ਵੀ ਠੰਡੇ ਨੇ। ਐਤਕੀ ਸਾਰੀ ਮਾਰਕੀਟ ਡਾਊਨ ਆ।
ਪੂਰੀ ਮਾਰਕੀਟ ਹੀ ਡਾਊਨ ਹੈ ਇਸ ਵਾਰ। ਇਸ ਵਾਰ 11-21 ਦੀ ਬਿਜਾਈ ਚਲੋ ਘੱਟ ਸੀਗੀ, 1401 ਦਾ ਰੇਟ ਘਟ ਗਿਆ, ਪਰ ਹਜੇ ਅਗਲੀ ਵਾਰ ਲਈ ਨਾ ਕਿਸਾਨ ਕਨਫਿਊਜ਼ ਹੈ ਵੀ ਕਿਹੜੀ ਵੈਰਾਈਟੀ ਲਾਈਏ।
ਹਾਂ, ਅਗਲੀ ਵਾਰ ਦਾ ਵੀ ਸੋਚਣਾ ਪਊ
1847, 1847 ਦੇ ਬਹੁਤ ਲੋਕ ਫੈਨ ਹੋ ਗਏ ਸੀ ਪਿਛਲੀ ਵਾਰ ਵੀ, ਇਸ ਵਾਰ ਬਹੁਤ ਲਾਈ, ਪਰ ਇਸ ਵਾਰ 1847 ਦਾ ਰੇਟ ਬਹੁਤ ਡਾਊਨ ਹੋ ਗਿਆ। 1401 ਜਿਹੜੀ ਲਗਾਤਾਰ ਚੱਲਣ ਵਾਲੀ ਵੈਰਾਈਟੀ ਸੀਗੀ, ਵਧੀਆ ਵੈਰਾਈਟੀ ਸੀਗੀ, 1401 ਦਾ ਵੀ ਇਸ ਵਾਰ ਰੇਟ ਬਹੁਤ ਡਾਊਨ ਹੋ ਗਿਆ। ਇੱਕ ਤਾਂ ਇਹਨੂੰ ਵੈਸੇ ਖਰਚਾ ਜ਼ਿਆਦਾ ਤੇ ਬਿਮਾਰੀ ਜ਼ਿਆਦਾ ਆਉਂਦੀ ਹੈ, ਪਰ ਚਲੋ ਝਾੜ ਵਧੀਆ ਨਿਕਲ ਜਾਂਦਾ ਸੀਗਾ, ਇਹਦਾ ਰੇਟ ਵੀ ਚੰਗਾ ਹੁੰਦਾ ਸੀਗਾ। ਪਰ ਹੁਣ ਕਿਸਾਨ ਫਿਰ ਦੁਬਿਧਾ 'ਚ ਨੇ, ਅਗਲੀ ਵਾਰ ਕਿਹੜੀ ਵੈਰਾਈਟੀ ਲਾਈ ਜਾਵੇ।
ਕਿਹੜੀ, ਇਹ ਵੀ ਹੁੰਦਾ।
ਹਾਂ, ਤਾਂ ਕਿਸਾਨ ਵੀਰੋ ਦੱਸੋ ਵੀ ਇਸ ਵਾਰ ਸਭ ਤੋਂ ਜਿਹੜੀ ਬੈਸਟ ਵੈਰਾਈਟੀ ਕਿਹੜੀ ਰਹੀ? ਵੀ ਚਲੋ ਰੇਟ ਤਾਂ ਆਪਾਂ ਅਲੱਗ ਗੱਲ ਹੈ, ਸਭ ਦੀ ਘੱਟ ਰਹੇ, ਝਾੜ ਘੱਟ ਰਹੇ, ਓਵਰਆਲ ਕਿ ਸਾਰੀਆਂ ਵੈਰਾਈਟੀਆਂ ਦੇ ਵਿੱਚੋਂ ਕਿਹੜੀ ਵੈਰਾਈਟੀ ਚੰਗੀ ਰਹੀ ਤੇ ਅਗਾਂਹ ਵਾਸਤੇ ਆਪਾਂ ਕਿਹੜੀ ਵੈਰਾਈਟੀ ਦੀ ਚੋਣ ਕਰੀਏ?
ਮਾਰਕੀਟ ਦੀ ਆ। ਚੋਣ ਕਰੀਏ ਨਾ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।